ਬਲਾਲੇ ਅਫਸਰ ਨਾਲ ਲੈ ਕੇ ਹੁਣ ਨਾ ਮੈਂ ਨੌਕਰੀਆਂ ਵਾਸਤੇ ਚਾਹੀਦੀਆਂ ਹੋਣਗੀਆਂ ਇਸ ਤਾਂ ਕੁੰਡੇ ਖਰਕਾ ਕਰਕਾ ਲੈ ਕੇ ਆਵਾਂਗੇ ਕਿ ਲਓ ਭਾਈ ਨੌਕਰੀਆਂ ਨੇ ਆਜੋ ਭੇਜੋ ਜੋਕਾਂ ਜੇ ਹੁਣ ਫੈਕਟਰੀ ਨੂੰ ਜਿੰਦਾ ਲੱਗਿਆ ਆ ਉਹ ਚ ਹੁਣ ਕਿਹਨੂੰ ਰੱਖ ਲਈਏ ਹੁਣ ਖੋਲ ਰਹੇ ਆ ਸਕੂਲਾਂ ਨੂੰ ਵੀ ਖੋਲ ਰਹੇ ਆ ਵਧੀਆ ਸਕੂਲ ਬਣਾ ਰਹੇ ਆ ਖਜ਼ਾਨਾ ਖਾਲੀ ਹੈ ਕੋਈ ਸਕੂਲ ਬਣਾਇਆ ਹੋਵੇ ਮੈਂ ਮਾਲ ਖਜ਼ਾਨਾ ਖਾਲੀ ਹੈ ਕੋਈ ਯੂਨੀਵਰਸਿਟੀ ਬਣਾਈ ਹੋਵੇ ਮਾਲ ਨਾ ਖਜ਼ਾਨਾ ਖਾਲੀ ਹੈ ਕੋਈ ਸੜਕ ਬਣਾਈ ਹੋਵੇ ਮੰਨ ਲੀਏ ਖਜ਼ਾਨਾ ਖਾਲੀ ਹੈ ਕੋਈ ਨੌਕਰੀ ਦਿੱਤੀ ਹੋਵੇ ਮੰਨ ਲੀਏ ਖਜ਼ਾਨਾ ਖਾਲੀ ਹੈ ਕੋਈ ਕਾਲਜ ਬਣਾਇਆ ਹੋਵੇ ਮੰਨ ਲੀਏ ਖਜ਼ਾਨਾ ਖਾਲੀ ਹੈ ਖਜ਼ਾਨਾ ਪਤਾ ਨਹੀਂ ਕਿਵੇਂ ਖਾਲੀ ਹੈ ਹੁਣ ਲੋਕਾਂ ਦੀ ਸਰਕਾਰ ਹੈ ਹੁਣ ਉਹ ਸਰਕਾਰ ਹੈ ਜਿੱਥੇ ਮੁੱਖ ਮੰਤਰੀ ਨੂੰ ਹੱਥ ਦੇ ਕੇ ਕੋਈ ਵੀ ਬੰਦਾ ਰੋਕ ਸਕਦਾ ਮੈਂ ਰੁਕਦਾ ਆਉਂਦੇ ਹੋਏ ਵੀ ਦੋ ਵਾਰੀ ਰੋਕਿਆ ਮੈਨੂੰ ਮੈਂ ਰੋਕਿਆ 10 ਮਹੀਨਿਆਂ ਚ ਝਲਕਾਰਾ ਆ ਜਾ ਤਾਂ ਪੈਣ ਲੱਗ ਗਿਆ ਨਾ ਪੰਜਾਬ ਦਾ ਵਧੀਆ ਪੰਜਾਬ ਦਾ ਅਗਲੇ ਐਸੇ 23 2023 ਚ ਚਮਕਾਰਾ ਵੀ ਪੈਣ ਲੱਗ ਜੂਗਾ ਚਮਕਣ ਲੱਗ ਜੂਗਾ ਪੰਜਾਬ 2023 ਚ ਜਦੋਂ ਸਕੂਲ ਦੇਖੋਗੇ ਅੱਜ ਇਸ ਮੌਕੇ ਤੇ ਮੈਨੂੰ ਬੜੀ ਖੁਸ਼ੀ ਹੈ ਕਿ ਮੈਂ ਉਸੇ ਸਕੂਲ ਨੂੰ ਜਿਹੜਾ ਕੁੜੀਆਂ ਦਾ ਸਕੂਲ ਹੈ 200000 ਰੁਪਏ ਐਮਪੀ ਲੈਡ ਬਿਲ ਦਿੱਤਾ ਸੀ ਪਰ ਹੁਣ ਤੁਸੀਂ ਕਹਿੰਦੇ ਹੋ ਕਿ ਉਹਨੂੰ ਨਰਸਿੰਗ ਕਾਲਜ ਬਣਾ ਦਿੱਤਾ ਜਾਵੇ ਤਾਂ ਮੈਂ ਐਲਾਨ ਕਰਦਾ ਬੀਨੂ ਜੀ ਬੈਠੇ ਹੋਣਗੇ ਤੀ ਬੀਨੂ ਜੀ ਬੈਠੇ ਹੋਣ ਬੁਲਾ ਲੇ ਅਫਸਰ ਨਾਲ ਲੈ ਕੇ ਹੋਣਾ ਉਹਨਾਂ ਮੈਂ ਪ੍ਰਿੰਸੀਪਲ ਸੈਕਟਰੀ ਨੇ ਬੀਨੂ ਗੋਪਾਲ ਜੀ ਤੇ ਡੀਸੀ ਸਾਹਿਬ ਵੀ ਆ ਗਏ ਨੇ ਸੋ ਮੈਂ ਇਹੀ ਗੱਲ ਕਹਿਣਾ ਕਿ ਇਹਨਾਂ ਕੋਲੇ ਬੀਨੂ ਜੀ ਆਲਰੇਡੀ ਕੁੜੀਆਂ ਦਾ ਕਾਲਜ ਹੈਗਾ ਬਟ ਇਹ ਕਹਿੰਦੇ ਉਹਨੂੰ ਨਰਸਿੰਗ ਕਾਲਜ ਚੇਂਜ ਕਰ ਦੋ ਕੁੜੀਆਂ ਦੇ ਨਰਸਿੰਗ ਕਾਲਜ ਪੰਜ ਏਕੜ ਜ਼ਮੀਨ ਵੀ ਹੈਗੀ ਹੈ ਤਾਂ ਇਹ ਆਪਾਂ ਗੋ ਥਰੂ ਕਰ ਸਕਦੇ ਹਾਂ ਨਾ ਬੋਲੇ ਸੋਨਿਹਾਲ ਨਰਸਿੰਗ ਸਕੂਲ ਬਣੂਗਾ ਆਲੇ ਦੋਲੇ ਤੋਂ ਵੀ ਕੁੜੀਆਂ ਪੜਨ ਆਉਣਗੀਆਂ ਨਰਸਿੰਗ ਕਰਨਗੀਆਂ ਸਾਨੂੰ ਅਸੀਂ ਹਸਪਤਾਲ ਬਣਾਵਾਂਗੇ ਇੱਥੇ ਨਰਸਿੰਗ ਪੜਦੀਆਂ ਕੁੜੀਆਂ ਸਾਨੂੰ ਨੌਕਰੀਆਂ ਵਾਸਤੇ ਚਾਹੀਦੀਆਂ ਹੋਣਗੀਆਂ ਅਸੀਂ ਤਾਂ ਕੁੰਡੇ ਖਰਕਾ ਕਰਕਾ ਲੈ ਕੇ ਆਵਾਂਗੇ ਕਿ ਲਓ ਭਾਈ ਨੌਕਰੀਆਂ ਨੇ ਆਜੋ ਭੇਜੋ ਜੋਕਾਂ ਜੇ ਹੁਣ ਫੈਕਟਰੀ ਨੂੰ ਜਿੰਦਾ ਲੱਗਿਆ ਉਹ ਚ ਹੁਣ ਕਿਹਨੂੰ ਰੱਖ ਲਈਏ ਹੁਣ ਖੋਲ ਰਹੇ ਆ ਸਕੂਲਾਂ ਨੂੰ ਵੀ ਖੋਲ ਰਹੇ ਆ ਵਧੀਆ ਸਕੂਲ ਬਣਾ ਰਹੇ ਆ ਵਧੀਆ ਹਸਪਤਾਲ ਬਣਾ ਰਹੇ ਆ ਤੁਹਾਨੂੰ ਡਾਕਟਰ ਚਾਹੀਦੇ ਆ ਮਾਸਟਰ ਚਾਹੀਦੇ ਆ ਕਲਰਕ ਚਾਹੀਦੇ ਆ ਚੌਕੀਦਾਰ ਚਾਹੀਦੇ ਆ ਪੀਐਨ ਚਾਹੀਦੇ ਆ ਸਾਰੇ ਚਾਹੀਦੇ ਆ ਬਾਕੀ ਮੰਗਾ ਤੁਹਾਡੀਆਂ ਬਹੁਤ ਛੋਟੀਆਂ ਨੇ ਕਿਉਂਕਿ ਇਹ ਮੰਗਦੇ ਕਾਗਜ਼ੀ ਕਾਰਵਾਈ ਐ ਇਸ ਕਰਕੇ ਮੈਂ ਅਫਸਰਾਂ ਨੂੰ ਵਿਤ ਲਿਆ ਆ ਆਪਾਂ ਦਲਵਾੜਾ ਵਾਲੀ ਪੁਲੀ ਪਹਿਲੀ ਗੱਲ ਤਾਂ ਮਤਲਬ ਮੈਨੂੰ ਹੈਰਾਨੀ ਹੁੰਦੀ ਹੈ 75 ਸਾਲ ਹੋ ਗਏ ਆਜਾਦ ਹੋਇਆਂ ਨੂੰ ਬਹੁਤ ਜ਼ਿਆਦਾ ਅਮਰੀਕਾ ਤੋਂ ਇਜ਼ਰਾਈਲ ਤੋਂ ਅਸੀਂ ਕੋਈ ਨਹੀਂ ਛੱਡਿਆ ਮੁਲਕ ਇਹ ਹਜਾ ਵੀ ਜਿੱਥੇ ਅਸੀਂ ਸਪੈਸ਼ਲਿਸਟ ਬੰਦੇ ਬੁਲਾਏ ਤੇ ਸਾਨੂੰ ਦੱਸੋ ਯਾਰ ਸਾਡਾ ਪਾਣੀ ਕਿਵੇਂ ਰੋਕੀਏ ਤਾਂ ਥੱਲੇ ਜਾਣ ਤੋਂ ਅਸੀਂ ਤਾਂ ਡਾਰਕ ਜ਼ੋਨ ਚ ਬਰਨਾਲਾ ਡਾਰਕ ਜ਼ੋਨ ਚ ਹੈ ਜੀ ਬਰਨਾਲੇ ਤੋਂ ਸ਼ੁਰੂ ਕਰ ਰਹੇ ਆ ਅਸੀਂ ਉਹ ਪ੍ਰੋਜੈਕਟ ਕਿ ਚਲੋ ਬਰਨਾਲਾ ਜ਼ਿਲ੍ਹਾ ਚ ਕਰਕੇ ਦਿਖਾ ਦਿਓ ਪਾਣੀ ਤਾਂ ਕਰਕੇ ਦਿਖਾ ਦਿਓ ਫਿਰ ਤੁਹਾਨੂੰ ਦੇਖ ਲਾਂਗੇ ਜੀ ਫਿਰ ਸਾਰੇ ਪੰਜਾਬ ਚ ਕਰ ਲਾਂਗੇ ਪਾਇਲਟ ਪ੍ਰੋਜੈਕਟ ਬਨਾਲੇ ਜ਼ਿਲ੍ਹੇ ਚ ਸ਼ੁਰੂ ਕਰਾਂਗੇ ਜੀ ਕਿਉਂਕਿ ਜਿਹੜੀ ਫਸਲ ਸਾਨੂੰ ਬਜਾਈ ਜਾਂਦੇ ਨੇ ਇੱਕ ਕਿਲੋ ਚੌਲ ਪੈਦਾ ਕਰਨ ਵਾਸਤੇ ਇੱਕ ਕਿਲੋ ਜੀਰੀ ਪੈਦਾ ਕਰਨ ਵਾਸਤੇ 3800 ਲੀਟਰ ਪਾਣੀ ਲੱਗਦਾ ਜੀ ਆਪਣਾ ਆਪਾਂ ਦੇਸ਼ ਨੂੰ ਚੋਲ ਨਹੀਂ ਦੇ ਰਹੇ ਆਪਾਂ ਪਾਣੀ ਦੇ ਰਹੇ ਆ ਤੇ ਹੁਣ ਮੁਕਰ ਗਏ ਕਹਿੰਦੇ ਉੜੀਸਾ ਦੀਆਂ ਬਿਹਾਰ ਦੀਆਂ ਛੱਤੀਸਗੜ੍ਹ ਦੀਆਂ ਜ਼ਮੀਨਾਂ ਚੱਲ ਪੀਆਂ ਅਸੀਂ ਨਹੀਂ ਖਰੀਦੇ ਹੁਣ ਚੋਲ ਮੋਲੇ ਬੜ ਦਾ ਕੰਮ ਹੋ ਗਿਆ ਨਾ ਫਿਰ ਕੰਮ ਲੈ ਕੇ ਛੱਡਤਾ ਵੈਸੇ ਵੀ ਸਾਨੂੰ ਕੀ ਲੋੜ ਸੀਗੀ ਜੀ ਆਪਣੀ ਧਰਤੀ ਖਰਾਬ ਕਰਨ ਦੀ ਚੌਲ ਕਿਹੜਾ ਸਾਡੀ ਖਰਾਕ ਹੈ 10000 ਰੁਪਏ ਖੀਰ ਬਣਾਉਣੇ ਬਸ ਅਜਲ ਹੁਣ ਮੈਰਜ ਪੈਲ ਸਾਇੰਸ ਚੌਲ ਜੂਲ ਜੇ ਧਰਨ ਲੱਗੇ ਵੇਹਾਂ ਸ਼ਾਦੀ ਨੇ ਪਹਿਲਾਂ ਕਿੱਥੇ ਚੌਲ ਆਪਣੀ ਖਰਾਕ ਕਿਨੇ ਹੈਗੀ ਉਹ ਅਸੀਂ ਉੱਥੇ ਆਦੀ ਧਰਤੀ ਗਾਲ ਲਈ ਉਹ ਚੱਕਰ ਚ ਹੋਰ ਫਸਲਾਂ ਲੈ ਕੇ ਆ ਰਹੇ ਹਾਂ ਐਮ ਐਸ ਪੀ ਦੇਵਾਂਗੇ ਮੈਂ ਸਿੱਧਾ ਕਹਤਾ ਕੇਂਦਰ ਵਾਲੇ ਆਏ ਸੀ ਆ ਬਿਜਵਾ ਦਿਓ ਆ ਬਿਜਵਾ ਦਿਓ ਮੈਂ ਕਹਾ ਜੋ ਮਰਜੀ ਬਿਜਵਾ ਦਿਓ ਜਿੰਨੇ ਪੈਸੇ ਆਜੋਂ ਨੂੰ ਝੋਨੇ ਚੋਂ ਬਚ ਰਹੇ ਨਹੀਂ ਇੱਕ ਕਿੱਲੇ ਦੇ ਉਹਨੇ ਬਚਾ ਦਿਓ ਜੋ ਮਰਜੀ ਬਿਜਵਾ ਲਿਓ ਸਿੱਧੀ ਜੀ ਗੱਲ ਹੈ ਮੈਂ ਕਹਾ ਉਹ ਕਹਿੰਦਾ ਮੇਰੇ ਕਿਸਾਨ ਕਹਿੰਦਾ ਮੇਰੇ ਤੇ ਤਜਰਬੇ ਕਿਉਂ ਕਰੀ ਜੰਨੇ ਹੋ ਵੀ ਤਜਰਬੇ ਤੁਸੀਂ ਆਪ ਕਰੋ ਫਿਰ ਮੈਨੂੰ ਦੱਸੋ ਜੇ ਬੱਜਦੇ ਮੈਨੂੰ ਉਹਨੇ ਠੀਕ ਹੈ ਮੈਂ ਕਹਾ ਵੀ ਐ ਕਰੋ 10 ਕਿੱਲੇ ਆ ਲੈ ਉਹਨੂੰ ਕਹੋ 5 ਕਿੱਲੇ ਬਾਜਰਾ ਲਾ ਲ ਲਵਾ ਲਿਆ ਬਾਜਰਾ ਉਹਨੇ 5 ਕਿੱਲੇ ਝੋਨਾ ਲਾ ਲਿਆ ਜਿੰਨੇ ਝੋਨੇ ਚੋਂਨੇ ਚੋਂ 5 ਕਿੱਲਿਆਂ ਚੋਂ ਬਚੇ ਉਹਨੂੰ ਜੇ ਬਾਜਰੇ ਚੋਂਨੇ ਨਾ ਬਚੇ ਉਹ ਅਗਲੇ ਸਾਲ ਫੇਰ ਝੋਨਾ ਲਾਊਗਾ ਤਾਂ ਸਾਤੇ ਉਹ ਕਹਿੰਦਾ ਮੈਂ ਕੋਤ ਯਾਰ ਬੇਕਾਰਾਂ ਬਈ ਜਾਂ ਫੇਰ ਐਂ ਕਰੋ ਬਾਜਰੇ ਦਾ ਜਿੰਨਾ ਘਟਾ ਹੈ ਝੋਨੇ ਦਾ ਜਿੰਨਾ ਟੋਟਲ ਹੈ ਉਹ ਪੂਰਾ ਕਰ ਦੋ ਅੱਧੇ ਘਸੀ ਦੇ ਦਾਂਗੇ ਅੱਧੇ ਤੂੰ ਹੀ ਦੇ ਦੋ ਫੇਰ ਅਗਲੇ ਦੂਜੇ 5 ਕਿੱਲਿਆਂ ਚ ਵੀ ਬਾਜਰਾ ਲਾ ਲੂਗਾ ਵੀ ਨਾਲੇ ਯਾਰ ਪਾਣੀ ਦਾ ਹੋਣੀ ਚੱਕਰ ਨਾਲੇ ਬਿਜਲੀ ਦਾ ਚੱਕਰ ਨਹੀਂ ਨਾਲੇ ਯਾਰ ਉਨਹੀਂ ਬਚਦੇ ਨੇ ਜਿੰਨੇ ਝੋਨੇ ਚ ਸੀ ਐਸਾ ਹੀ ਹੈ ਨਾ ਆਗਲਾ ਕਹਿਣ ਵਾਲੀਆਂ ਇਹ ਤੋਂ ਪਹਿਲਾਂ ਵਾਲੇ ਇਹਨੂੰ ਪਤਾ ਹੀ ਨਹੀਂ ਸੀ ਗਏ ਐ ਕਹਿਣੀਆਂ ਹੁੰਦੀਆਂ ਨੇ ਗੱਲਾਂ ਕਦੇ ਆਏ ਹੁਣ ਇੱਥੇ ਪਤਾ ਹੋਵੇ ਉਹਨਾਂ ਨੂੰ ਉਹਦਾ ਮਤਲਬ ਆਈ ਕਹਿ ਦਿੰਦੇ ਨੇ ਬਿਲਕੁਲ ਤੁਸੀਂ ਜੇ ਲਾਲ ਮਿਰਚਾਂ ਮਹਿੰਗੀਆਂ ਵੇਚਦੇ ਨੇ ਤੇ ਹਰੀਆਂ ਕਿਉਂ ਬੀਚਦੇ ਹੋ ਹੁਣ ਸਿੱਧੀਆਂ ਲਾਲ ਹੀ ਬੀਜਿਆ ਕਰੋ ਐ ਕਹਿ ਦਿੰਦੇ ਨੇ ਆਹ ਤਾਂ ਸਾਡੇ ਖੇਤੀ ਮੰਤਰੀ ਸੀਗੇ ਫੇ ਕਿੱਥੋਂ ਆਪਾਂ ਖੇਤੀ ਦੀ ਸੰਭਾਲ ਕਰਾਵਾਂਗੇ ਤੁਹਾਡਾ ਪਿਆਰ ਮੈਨੂੰ ਖਿੱਚੀ ਫਿਰਦਾ ਤੁਹਾਡਾ ਵਿਸ਼ਵਾਸ ਮੇਰੀ ਉਡਾਨ ਹੈ ਹਜੇ ਕੁਝ ਵੀ ਨਹੀਂ ਹੋਇਆ ਬਹੁਤ ਗੁੱਸੇ ਪਏ ਨੇ ਹਜੇ ਸਿਸਟਮ ਨਾਲ ਤਿੰਨ ਪੀੜ੍ਹੀਆਂ ਤੋਂ ਸਾਡੇ ਨਾਲ ਧੋਖੇ ਹੁੰਦੇ ਆਏ ਨੇ ਤਿੰਨ ਪੀੜ੍ਹੀਆਂ ਬਚਪਨ ਜਵਾਨੀ ਬੁਢਾਪਾ ਹੁਣ ਆਉਣਗੇ ਇੱਥੇ ਆਰਡਰ ਕਰ ਦਿੱਤੇ ਗਏ ਨੇ ਹਰ ਹਫਤੇ ਤਿੰਨ ਪਿੰਡਾਂ ਚ ਅਨਾਉਂਸਮੈਂਟ ਕਰਕੇ ਜਿਵੇਂ ਵੱਡਾ ਪਿੰਡਾ ਠਿਕਰੀ ਵਾਲਾ ਆਲੇ ਦਾ ਪਿੰਡਾਂ ਜਨਾਉਂਸਮੈਂਟ ਕਰਕੇ ਡਿਪਟੀ ਕਮਿਸ਼ਨਰ ਤਹਿਸੀਲਦਾਰ ਐਸ ਡੀ ਐਮ ਏ ਡੀ ਸੀ ਇੱਥੇ ਬੈਠਣਗੇ ਮੰਝਾ ਡਾ ਲਿਓ ਰੋਟੀ ਪਾਣੀ ਪੱਖੋ ਦਾ ਪਕਹਿਣ ਦੀ ਲੋੜ ਨਹੀਂ ਸਾਗ ਬਣ ਗਿਆ ਹੋਣਾ ਸਾਰੇ ਘਰਾਂ ਚ ਤੇ ਸਾਗ ਸੂ ਮੱਕੀ ਦਾ ਰੋਟੀਆਂ ਖਵਾ ਕੇ ਉਹਨਾਂ ਨੂੰ ਪੁੱਛੋ ਕਿ ਸਾਡੀ ਆ ਰਿਸਟਰੀ ਆ ਜੀ ਹੁਣੇ ਕਰ ਦੋ ਇੱਥੇ ਰਿਸਟਰੀਆਂ ਹੋਣਗੀਆਂ ਇੱਥੇ ਕਰੇ ਔਰ ਜੋ ਮੈਂ ਕਹਿਣਾ ਇਹ ਹੋਊਗਾ ਪਹਿਲਾਂ ਹੁੰਦਾ ਸੀ ਮੈਨੂੰ ਬਜ਼ੁਰਗ ਦਾਦੇ ਹੁੰਦੇ ਪਹਿਲਾਂ ਹੁੰਦਾ ਸੀ ਵੀ ਬੋੜਾ ਥੱਲੇ ਰਿਸਟਰੀਆਂ ਹੁੰਦੀਆਂ ਸੀ ਹੁਣ ਉੱਥੇ ਜਾਂਦੇ ਆ ਮਿਲਦਾ ਹੀ ਨਹੀਂ ਕੋਈ ਬੁੱਧਵਾਰ ਨੂੰ ਆਜਿਓ ਬੀਰਵਾਰ ਨੂੰ ਆਜਿਓ ਹੁਣ ਬੁੱਧਵਾਰ ਬੀਰਵਾਰ ਨਹੀਂ ਹੁਣ ਬੁੱਧਵਾਰ ਤੇ ਬੀਰਵਾਰ ਨੂੰ ਸਾਡੇ ਕੋਲੇ ਆਇਆ ਕਰੋ ਇੱਥੇ ਬਹੁਤ ਹੋ ਗਿਆ ਹੁਣ ਲੋਕਾਂ ਦੀ ਸਰਕਾਰ ਹੈ ਹੁਣ ਉਹ ਸਰਕਾਰ ਹੈ ਜਿੱਥੇ ਮੁੱਖ ਮੰਤਰੀ ਨੂੰ ਹੱਥ ਦੇ ਕੇ ਕੋਈ ਵੀ ਬੰਦਾ ਰੋਕ ਸਕਦਾ ਮੈਂ ਰੁਕਦਾ ਆਉਂਦੇ ਹੋਏ ਵੀ ਦੋ ਵਾਰੀ ਰੋਕਿਆ ਮੈਨੂੰ ਮੈਂ ਰੋਕਿਆ ਕੋਈ ਮਾਂ ਰੋਕਦੀ ਸੀ ਮੈਂ ਕਿਹਾ ਕੋਈ ਦੁਆ ਮੈਂ ਦੇਊਗੀ ਸੀਸਾ ਹੀ ਦੇਊਗੀ ਸਿਰ ਪਲੋਸ ਲੈ ਕਹਿੰਦੀ ਪੁੱਤ ਤੇਰਾ ਬਸ ਇਤਨੂੰ ਵੱਡੀ ਕੋਈ ਹੋ ਸਕਦੀ ਐ ਸੀਸ ਮਾਂ ਦੀ ਸੀਸ ਤੋਂ ਪਰ ਇੱਕ ਗੱਲ ਮੈਂ ਤੁਹਾਨੂੰ ਇਹ ਵੀ ਕਹੂੰਗਾ ਕਿ ਅਰਦਾਸ ਕਰਿਆ ਕਰੋ ਗੁਰੂ ਸਾਹਿਬ ਮੂਰੇ ਕਿ ਪੰਜਾਬ ਨੂੰ ਐਸੇ ਤਰ੍ਹਾਂ ਹੀ ਹੁਣ ਤਰੱਕੀ ਦੇ ਲੀਹਾਂ ਤੇ ਤੋਰੀ ਚੱਲੀ ਕਿਉਂਕਿ ਮੈਂ ਅੰਨਾ ਤੇ ਤਿਲਕਣ ਰਸਤਾ ਮੈਂ ਅੰਨਾ ਤੇ ਤਿਲਕਣ ਰਸਤਾ ਤੇ ਦੇਵੇ ਕੌਣ ਸੰਭਾਲਾ ੱੱਕੇ ਦੇਵਣ ਵਾਲੇ ਬਹੁਤੇ ਇੱਕ ਤੂੰ ਹੱਥ ਫੜਨ ਵਾਲਾ ਉਹ ਹੱਥ ਫੜਨ ਵਾਲਾ ਤੱਕੇ ਦੇ ਨਾਲ ਤਾਂ ਬਹੁਤ ਨੇ ਸੋ ਤੁਹਾਡਾ ਵਿਸ਼ਵਾਸ ਮੇਰਾ ਇਰਾਦਾ ਹੈ ਜਿਹੜੇ ਇਰਾਦਿਆਂ ਨਾਲ ਜਿਹੜੀ ਦਲੇਰੀ ਨਾਲ ਮੈਂ ਫੈਸਲੇ ਲੈਣਾ ਉਹ ਤਾਂ ਲੈਣਾ ਕਿ ਤੁਸੀਂ ਮੇਰੇ ਤੇ ਵਿਸ਼ਵਾਸ ਕਰਦੇ ਹੋ ਵੀ ਇਹ ਤੋਂ ਉਮੀਦ ਹੈ ਜਿਸ ਤਰ੍ਹਾਂ ਸਿਕਸੈਕਸੀ ਸਾਹਿਬ ਨੇ ਕਿਹਾ ਬਹੁਤ ਉਮੀਦਾਂ ਨੇ ਉਮੀਦਾਂ ਨੇ ਇਕੱਠੇ ਰਲ ਕੇ ਪੂਰੇ ਕਰਾਂਗੇ ਬਹੁਤ ਸਾਰੇ ਇੰਡਸਟਰੀ ਵਾਲੇ ਆ ਰਹੇ ਨੇ ਕਿਉਂ ਆ ਰਹੇ ਨੇ ਕਿਉਂਕਿ ਕਹਿੰਦੇ ਪੰਜਾਬ ਚ ਹੁਣ ਉਹ ਦੂਜਾ ਕੰਮ ਬੰਦ ਹੋ ਗਿਆ ਪੈਸਿਆਂ ਵਾਲਾ ਪਹਿਲਾਂ ਇੰਡਸਟਰੀ ਵਾਲੇ ਆਉਂਦੇ ਸੀ ਫੈਕਟਰੀ ਵਾਲੇ ਆਉਂਦੇ ਸੀ ਫੈਕਟਰੀ ਲਾਉਣੀ ਹੈ ਜੀ 2000 ਮੁੰਡੇ ਕੁੜੀਆਂ ਨੂੰ ਕੰਮ ਦੇ ਦਾਂਗੇ ਮੁਰੋਂ ਜਵਾਬ ਮਿਲਦਾ ਸੀ 2000 ਨੂੰ ਛੱਡੋ ਸਾਨੂੰ ਕੀ ਦਿਓਗੇ ਦੱਸੋ ਉਹ ਚਲੇ ਜਾਂਦੇ ਸੀ ਮੁੜ ਕੇ ਵਾਪਸ ਪਹਿਲਾਂ ਫੈਕਟਰੀਆਂ ਵਾਲੇ ਆਉਂਦੇ ਸੀ ਦੋ ਪਰਿਵਾਰਾਂ ਨਾਲ ਸਮਝੌਤੇ ਕਰਨ ਆਉਂਦੇ ਸੀ ਇੱਕ ਮਹਿਲਾਵਾਂ ਵਾਲੇ ਇੱਕ ਆਬਸਾਂ ਵਾਲੇ ਦੋ ਪਰਿਵਾਰਾਂ ਨਾਲ ਸੌਤਾ ਹੁੰਦਾ ਸੀ ਹੁਣ ਫੈਕਟਰੀਆਂ ਵਾਲੇ ਆਉਂਦੇ ਨੇ ਉਹ ਦੋ ਪਰਿਵਾਰਾਂ ਨਾਲ ਨਹੀਂ ਉਹ ਭਵੰਤਵਾਨ ਨਾਲ ਵੀ ਨਹੀਂ ਪੰਜਾਬ ਦੀ 3 ਕਰੋੜ ਜਨਤਾ ਨਾਲ ਸਮਝੌਤਾ ਕਰਕੇ ਜਾਂਦੇ ਨੇ ਕਿ ਤੁਹਾਡੇ ਵਾਸਤੇ ਕੰਮ ਕਰਾਂਗੇ ਅਸੀਂ ਆ ਫਰਕ ਹੈ ਬਸ ਆ ਫਰਕ ਔਰ ਨਾਲ ਨਾਲ ਫੈਕਟਰੀਆਂ ਨੂੰ ਪਹਿਲਾਂ ਦੱਸ ਤਾਂ ਸਾਡਾ ਪਾਣੀ ਸਾਡੀ ਹਵਾ ਤੇ ਸਾਡੀ ਧਰਤੀ ਖਰਾਬ ਨਹੀਂ ਕਰਨੀ ਜਿਹੜੇ ਜਿਹੜੇ ਕਾਨੂੰਨ ਬਣੇ ਨੇ ਉਹਨਾਂ ਨੂੰ ਫੋਲੋ ਕਰ ਲਓ ਅਸੀਂ ਤੁਹਾਨੂੰ ਦੂਜੇ ਪਾਸਿਓਂ ਘਟਾ ਲਾਂਗੇ ਟੈਕਸ ਪਰ ਵਾਤਾਵਰਨ ਖਰਾਬ ਦੂਸ਼ਿਤ ਕਰਨ ਵਾਸਤੇ ਨਹੀਂ ਅਸੀਂ ਤੁਹਾਨੂੰ ਇੱਥੇ ਬੁਲਾਉਂਦੇ ਜਦੋਂ ਮੇਰੇ ਹੱਥ 'ਚ ਕੁਝ ਹੁੰਦਾ ਹੈ ਮੈਂ ਉਦੋਂ ਫੈਸਲਾ ਲੈ ਲਵਾਂ ਜੇ ਮੈਂ ਵੈਸੇ ਹੀ ਤਤਪੜਾਪਤੀ ਫੈਸਲਾ ਲੈ ਲਾਂ ਬਾਅਦ ਚੋ ਕੋਰਟ ਜਾਵੜਨ ਕੋਰਟ ਕਹਿੰਦੇ ਵੀ ਇਹ ਕਿਵੇਂ ਕਰਤਾ ਫਿਰ ਮੈਂ ਕੀ ਕਰੂੰਗਾ ਸੋ ਥੋੜਾ ਜਿਹਾ ਕਈ ਵਾਰੀ ਕਈ ਫੈਸਲੇ ਲੈਣ ਨੂੰ ਟਾਈਮ ਲੱਗ ਜਾਂਦਾ ਥੋੜਾ ਜਿਹਾ ਸਬਰ ਰੱਖਿਓ ਬਸ ਥੋੜਾ ਮੈਨੂੰ ਟਾਈਮ ਦੇ ਦਿਓ ਹੈ ਤਾਂ 10 ਮਹੀਨੇ ਹੋਏ ਨੇ 10 ਮਹੀਨਿਆਂ ਚ ਚਲਕਾਰ ਆ ਜਾ ਤਾਂ ਪੈਣ ਲੱਗ ਗਿਆ ਨਾ ਪੰਜਾਬ ਦਾ ਵਧੀਆ ਪੰਜਾਬ ਦਾ ਅਗਲੇ ਐਸੇ 23 2023 ਚ ਚਮਕਾਰਾ ਵੀ ਪੈਣ ਲੱਗ ਜੂਗਾ ਚਮਕਣ ਲੱਗ ਜੂਗਾ ਪੰਜਾਬ 2023 ਚ ਜਦੋਂ ਸਕੂਲ ਦੇਖੋਗੇ ਜਦੋਂ ਮhalla clinic ਦੇਖੋਗੇ ਜਦੋਂ ਹਸਪਤਾਲ ਦੇਖੋਗੇ ਜਦੋਂ ਕਾਲਜ ਦੇਖੋਗੇ ਜਦੋਂ ਮੁੰਡਿਆਂ ਨੂੰ ਕੰਮ ਤੇ ਜਾਂਦਾ ਦੇਖੋਗੇ ਉਦੋਂ ਆਪਣਾ ਪੰਜਾਬ ਦਾ ਸਮਝ ਲਓ ਲੀ ਤੇ ਚੜ ਗਿਆ ਐਨਾ ਕਿ ਮੇਰਾ ਗੁਰੂ ਮਹਾਰਾਜ ਜੀ ਵੀ ਅਰਦਾਸ ਹੈ ਆ ਮਾਵਾ ਪੈਣਾ ਬੈਠੀਆਂ ਐ ਮੈਨੂੰ ਪਤਾ ਐ ਇਸ ਫੰਕਸ਼ਨ ਚ ਸਭ ਤੋਂ ਵੱਧ ਮਾਵਾਂ ਪੈਣਾ ਆਉਂਦੀਆਂ ਨੇ ਆਉਣਾ ਵੀ ਚਾਹੀਦਾ ਜੇ ਤੁਹਾਡੇ ਬਿਨਾ ਚੁੱਲ੍ਹਾ ਨਹੀਂ ਚੱਲ ਸਕਦਾ ਜੇ ਤੁਹਾਡੇ ਬਿਨਾ ਘਰ ਨਹੀਂ ਚੱਲ ਸਕਦਾ ਤਾਂ ਤੁਹਾਡੇ ਬਿਨਾ ਮੁਲਕ ਵੀ ਨਹੀਂ ਚੱਲ ਸਕਦਾ ਆਇਆ ਕਰੋ ਆ ਕੇ ਸੁਣਿਆ ਕਰੋ ਸਾਰਿਆਂ ਨੂੰ ਕੱਲ ਨੂੰ ਵੀ ਆਉਣਗੇ ਮਾਨਯੋਗ ਹਰੇਕ ਪਾਰਟੀ ਦੇ ਲੀਡਰ ਆਉਣਗੇ ਹਾਰ ਜਿੱਤ ਬਹੁਤੀ ਵੱਡੀ ਗੱਲ ਨਹੀਂ ਹੁੰਦੀ ਆ ਉਹਨਾਂ ਦੇ ਵਿਚਾਰ ਸੁਣੋ ਉਹ ਕੀ ਕਹਿੰਦੇ ਨੇ ਕੀ ਪਤਾ ਕੋਈ ਵਧੀਆ ਆਈਡੀਆ ਹੀ ਵਧੀਆ ਮਿਲ ਜੇ ਸਿੱਖਣ ਵਾਸਤੇ ਕਿਤੇ ਜਿੱਥੇ ਮਰਜ਼ੀ ਜਾਣਾ ਪੈ ਜੇ ਸਿੱਖਣ ਜਾਓ ਸਿੱਖਿਆ ਜਿੱਥੋਂ ਮਰਜੀ ਮਿਲ ਜੇ ਲੈ ਲੈਣੀ ਚਾਹੀਦੀ ਹੈ ਸੋ ਮੈਂ ਇੱਕ ਮੇਰਾ ਪ੍ਰਮਾਤਮਾ ਕੀ ਅਰਦਾਸ ਹੈ ਜਾਣਾ ਦੁਨੀਆ ਤੇ ਸਭ ਨੇ ਦੁਨੀਆ ਤੋਂ ਸਭ ਨੇ ਜਾਣਾ ਪਰ ਮੈਂ ਇਹੀ ਅਰਦਾਸ ਕਰਦਾ ਪ੍ਰਮਾਤਮਾ ਮੇਰੇ ਹਾ ਇੰਨਾ ਮੈਨੂੰ ਬਲ ਬਖਸ਼ੀ ਐਨੀਕ ਮੈਨੂੰ ਬੁੱਧੀ ਬਖਸ਼ੀ ਕਿ ਜਿਹੜੇ ਬਜ਼ੁਰਗ ਬੈਠੇ ਮੇਰੇ ਦਾਦੇ ਦੇ ਹਾਨ ਦੇ ਉਹ ਘੱਟੋ ਘੱਟ ਦੁਨੀਆ ਤੋਂ ਜਾਣ ਤੋਂ ਪਹਿਲਾਂ ਆਪਣੀਆਂ ਅੱਖਾਂ ਨਾਲ ਇਹ ਦੇਖ ਜਾਣ ਕਿ ਸਾਡਾ ਪਰਵਾਰ ਲਈ ਤੇ ਚੜ ਗਿਆ ਸਾਡਾ ਪੰਜਾਬ ਲਈ ਤੇ ਚੜ ਗਿਆ ਜਾਂਦੇ ਜਾਂਦੇ ਦੇਖ ਦੇਖ ਜਾਣ ਬਸ ਆ ਮੇਰੀ ਤਮੰਨਾ ਕੋਈ ਰਿਸ਼ਵਤ ਨਹੀਂ ਕੋਈ ਸਪਾਰਸ਼ ਨਹੀਂ ਚੱਲਣੀ ਫੌਜ ਵਿੱਚ ਭਰਤੀ ਹੁ ਜਿਸ ਤਰ੍ਹਾਂ ਜੇਜੀ ਸਾਹਿਬ ਨੇ ਕਿਹਾ ਪੁਲਿਸ ਦੇ ਵਿੱਚ ਵੀ ਅਸੀਂ ਭਰਤੀ ਪਹਿਲਾਂ ਹੀ ਦੱਸਤਾ ਸੀ ਕਿ ਜਨਵਰੀ ਦੇ ਵਿੱਚ ਨੋਟੀਫਿਕੇਸ਼ਨ ਜਾਰੀ ਹੋਇਆ ਕਰੂ ਹਰੇਕ ਸਾਲ ਮਈ ਜੂਨ ਚ ਲਿਖਤੀ ਪੇਪਰ ਅਗਸਤ ਚ ਉਹਦਾ ਰਿਜ਼ਲਟ ਨਵੰਬਰ ਅਕਤੂਬਰ ਚ ਅਕਤੂਬਰ ਚ ਫਿਜ਼ੀਕਲ ਟੈਸਟ ਨਵੰਬਰ ਚ ਰਿਜ਼ਲਟ ਦਸੰਬਰ ਚ 2200 ਹਰ ਇੱਕ ਸਾਲ 2100 ਤੇ 2200 1800 ਜਿਹੜੇ ਪੁਲਿਸ ਦੇ ਜਵਾਨ ਤੇ 300 ਸਬ ਇੰਸਪੈਕਟਰ ਹਰ ਸਾਲ ਭਰਤੀ ਕੀਤੇ ਜਾਣਗੇ ਹੁਣੇ ਤੋਂ ਤਿਆਰੀ ਕਰ ਲਓ ਉਹਦੇ ਨਾਲ ਕੀ ਹੋਊਗਾ ਮੁੰਡੇ ਤਿਆਰੀ ਕਰਨਗੇ ਗਰਾਊਂਡ 'ਚ ਵੱਜਣਗੇ ਜਿਹੜਾ ਬੁਰੀ ਸੰਗਤ ਜਾਣ ਦਾ ਵੇਲਾ ਜਾਂ ਹੁੰਦਾ ਉਹ ਲੰਘ ਜੂ ਉਹਨਾਂ ਦਾ ਉਹ ਨਾਲ ਸਰੀਰ ਨੂੰ ਪਿਆਰ ਹੋਊਗਾ ਮਾਂ ਵੀ ਕਿਉਂ ਪਾਊਗੀ ਪੁੱਤ ਪਪ ਪੁਲਿਸ ਭਰਤੀ ਹੋਣਾ ਸਰੀਰ ਬਣਾ ਉਹ ਨਸ਼ਿਆਂ ਤੋਂ ਬਚਣਗੇ ਉਹ ਇੱਧਰ ਉੱਧਰ ਗੈਰ ਸਮਾਜਿਕ ਕੰਮਾਂ ਤੋਂ ਬਚਣਗੇ ਤੇ ਅਸੀਂ ਉਹਨਾਂ ਨੂੰ ਪੁਲਿਸ ਦੇ ਵਿੱਚ ਨੌਕਰੀ ਦੇਵਾਂਗੇ ਸਾਡਾ ਫਰਜ਼ ਬਣਦਾ ਸੋ ਇਸ ਕਰਕੇ ਸਰਦਾਰ ਸੇਵਾ ਸਿੰਘ ਠਿਕਰੀ ਵਾਲਾ ਜੀ ਦੇ ਕਦਮ ਚਿੰਨਾ ਨੂੰ ਮੈਂ ਤਾਂ ਕਹਿੰਦਾ ਉਹਨਾਂ ਦੇ ਜੇ ਕਦਮ ਚਿੰਨਾ ਤੇ 0.01% ਵੀ ਚੱਲ ਲੀ ਹੈ ਨਾ ਤਾਂ ਵੀ ਬਹੁਤ ਕੁਝ ਸੁਧਰ ਜਾਊਗਾ ਉਹ ਤਾਂ ਬਾੜੇ ਵੱਡੇ ਬੰਦੇ ਸੀ ਜੀ ਆਪਾਂ ਤਾਂ ਉਹਨਾਂ ਦੀ ਰੀਸ ਆਪਾਂ ਤਾਂ ਪੈਰਾਂ ਦੀ ਧੂੜ ਦਾ ਤਣਕਾ ਵੀ ਨਹੀਂ ਹੈਗੇ ਉਹ ਬਹੁਤ ਵੱਡੇ ਬੰਦੇ ਸੀ ਉਹ ਬਹੁਤ ਵੱਡੀਆਂ ਸੋਚਾਂ ਲੈ ਕੇ ਤੁਰੇ ਸੀ ਸੋ ਆਪਣੇ ਕੋਲ ਤਾਂ ਸੇਵਾ ਸਿੰਘ ਠਿਕਰੀ ਵਾਲਾ ਜੀ ਉਹਨਾਂ ਦੀਆਂ ਸੋਚਾਂ ਨੇ ਸਾਡੇ ਕੋਲੇ ਬਹੁਤ ਪੰਜਾਬ ਕੋਲੇ ਖਜ਼ਾਨੇ ਪਏ ਨੇ ਇਨਕਲਾਬ ਦੇ ਸੋ ਆਵਾਂ ਆਪਾਂ ਇਕੱਠੇ ਹੋ ਕੇ ਪੰਜਾਬੀ ਪੂਰੀ ਦੁਨੀਆ ਚ ਕਾਮਯਾਬ ਨੇ ਪੰਜਾਬ ਚ ਥੋੜੀ ਜੀ ਕਮੀ ਐ ਉਹ ਵੀ ਹੁਣ ਪੂਰੀ ਕਰ ਦਈਏ ਪੰਜਾਬੀ ਜਿਹੜੇ ਨੇ ਇਹ ਕਿਹਾ ਜਾਵੇ ਕਿ ਜਿੱਥੇ ਪੰਜਾਬੀ ਪਹੁੰਚ ਗਿਆ ਸਮਝ ਲਓ ਤਰੱਕੀ ਆ ਗਈ ਸਮਝ ਲਓ ਹਰਿਆਲੀ ਆ ਗਈ ਸਮਝ ਲਓ ਆ ਗਈਆਂ ਰੌਣਕਾਂ ਜਿੱਥੇ ਪੰਜਾਬੀ ਪਹੁੰਚ ਗਏ ਮਿਹਨਤੀ ਕੌਮ ਐ ਧਰਤੀ ਆਪਣੀ ਬਹੁਤ ਜਿਹੜੀ ਐ ਉਪਜਾਊ ਐ ਸੋ ਜੋ ਮਰਜੀ ਬੀਜ ਲੋ ਬਸ ਇਹੀ ਐ ਇੱਕ ਕਮੀ ਸੀ ਸੱਚੀ ਨੀਤ ਵਾਲੇ ਲੀਡਰ ਨਹੀਂ ਸੀਗੇ ਹੁਣ ਪ੍ਰਮਾਤਮਾ ਬਲ ਬਖਸ਼ੇ ਬੁੱਧੀ ਬਖਸ਼ੇ ਹੁਣ ਤੁਸੀਂ ਆਪਦੀ ਸਰਕਾਰ ਚੁਣ ਲਈ ਸਾਡੇ ਵੱਲੋਂ ਕੋਈ ਕਮੀ ਹੋਵੇ ਮੋਢਾ ਫੜ ਕੇ ਰੋਕ ਲਿਓ ਵੀ ਕਾਕਾ ਇੱਥੇ ਗਲਤ ਐ ਇਹਨੂੰ ਐਂ ਕਰ ਕਿਉਂਕਿ ਅਸੀਂ ਕਿਹੜਾ ਕੋਈ ਮਾਫੀਆ ਪੈਦਾ ਕਰਨਾ ਐ ਅਸੀਂ ਕਿਹੜਾ ਕੋਈ ਰਿਸ਼ਤੇਦਾਰਾਂ ਨੂੰ ਠੇਕੇ ਦੇਣੇ ਨੇ ਅਸੀਂ ਤਾਂ ਛੋਡੇ ਨਾਲ ਕੰਮ ਕਰਨਾ ਐ 1 ਰੁਪਿਆ ਵੀ ਪੰਜਾਬ ਦਾ ਬਚਦਾ ਹੋਵੇ ਮੈਂ ਕਹਿੰਦਾ ਜੀ ਮੇਰੇ ਸਾਈਨ ਕਰਾ ਲਓ 1 ਰੁਪਿਆ ਬਚਾ ਲਓ 1 ਰੁਪਿਆ ਵੀ ਕਿਤੇ ਕੰਮ ਆ ਜੂਗਾ ਕਿਉਂਕਿ ਲੱਖ ਹੰਕਾਰ ਨਾ ਕਰੇ ਜਿਹੜਾ ਲੱਖ ਐ ਨਾ ਉਹ ਹੰਕਾਰ ਨਾ ਕਰੇ ਵੀ ਮੈਂ ਲੱਖਾਂ ਜਿਉ ਜਿ 1 ਰੁਪਿਆ ਕੱਢ ਦਈਏ ਉਹ ਲੱਖ ਨਹੀਂ ਰਹਿੰਦਾ ਉਹਨੇ 99999 ਬਣ ਜਾਂਦਾ 1 ਰੁਪਏ ਦਾ ਵੀ ਮੁੱਲ ਹੈ ਮੁੱਲ ਹੈ ਇਥੇ 1 ਰੁਪਏ ਦਾ ਸੋ ਇਸ ਕਰਕੇ ਹਰ ਇੱਕ ਨੂੰ ਪਿਆਰ ਸਤਿਕਾਰ ਮਿਲੂਗਾ ਜਿਹੜੇ ਮਰਜੀ ਸਮਾਜ ਚੋਂ ਤੁਸੀਂ ਸਬੰਧ ਰੱਖਦੇ ਹੋ ਸਭ ਨੂੰ ਮਾਨ ਸਨਮਾਨ ਮਿਲੂਗਾ ਇੱਕੋ ਜਿਹਾ ਉਹੀ ਸਕੂਲ ਜਿੱਥੇ ਗਰੀਬਾਂ ਦੇ ਬੱਚੇ ਪੜਦੇ ਆ ਤੁਹਾਡੇ ਵੀ ਪੜਨਗੇ ਜਿੱਥੇ ਅਮੀਰਾਂ ਦੇ ਬੱਚੇ ਪੜਦੇ ਉਥੇ ਗਰੀਬਾਂ ਦੇ ਵੀ ਪੜਨਗੇ ਇੱਕੋ ਹੀ ਕਿਤਾਬ ਮਿਲੂਗੀ ਇੱਕੋ ਹੀ ਬੈਂਚ ਮਿਲੂਗਾ ਤੇ ਇੱਕੋ ਹੀ ਟੀਚਰ ਮਿਲਣਗੇ ਅੱਗੇ ਉਹਨਾਂ ਦੀ ਅੱਗੇ ਤੇਰੇ ਭਾਗ ਲੱਛੀਏ ਕਿਉਂ ਕਿ ਨੰਨਾਕ ਪੜਦੇ ਨੇ ਤੇ ਅੱਗੇ ਜਾ ਕੇ ਤਰੱਕੀਆਂ ਕਰਦੇ ਨੇ ਸੋ ਮੈਂ ਸਰਦਾਰ ਸੇਵਾ ਸਿੰਘ ਜੀ ਠੀਕਰੀ ਵਾਲਾ ਨੂੰ ਆਪਣੇ ਵੱਲੋਂ ਸ਼ਰਦਾ ਦੇ ਫੁੱਲ ਵੀ ਪੇਂਟ ਕਰਦਾ ਤੇ ਉਹਨਾਂ ਤੋਂ ਇਹ ਅਰਦਾਸ ਕਰਦਾ ਕਿ ਉਹਨਾਂ ਤੋਂ ਮੈਨੂੰ ਬਲ ਮਿਲੇ ਕਿ ਜਨਤਾ ਦੀ ਸੇਵਾ ਜੇ ਕੋਈ ਕਾ ਕਮੀ ਨਾ ਰਹੇ ਬਹੁਤ-ਬਹੁਤ ਤੁਹਾਡਾ ਧੰਨਵਾਦ ਤੁਸੀਂ ਇੰਨੇ देर ਤੋਂ ਇੱਥੇ ਬੈਠੇ ਹੋ ਖਾਸ ਤੌਰ ਤੇ ਮਾਵਾ ਭੈਣਾਂ ਦਾ ਬਹੁਤ ਬਹੁਤ ਮਿਹਰਬਾਨੀ ਆਸ਼ੀਰਵਾਦ ਰੱਖਿਓ ਔਰ ਜਿੱਥੇ ਮਾਵਾਂ ਦਾ ਤੇ ਭੈਣਾਂ ਦਾ ਆਸ਼ੀਰਵਾਦ ਆਜੇ ਉਥੇ ਕੋਈ ਵੀ ਜੜੀ ਮੰਜ਼ਲ ਹੈ ਉਹ ਫਤਿਹ ਕਰੇ ਬਿਨਾ ਰਹਿ ਨਹੀਂ ਸਕਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ